ਗੁੰਡਾਗਰਦੀ ਖਿਲਾਫ ਜੈਤੋ ਪੁਲਿਸ ਦੀ ਵੱਡੀ ਕਾਰਵਾਈ, ਅੱਠ ਵਿਅਕਤੀਆਂ ਨੂੰ ਕੀਤਾ ਕਾਬੂ। ਜਾਣਕਾਰੀ ਅਨੁਸਾਰ ਅੱਜ ਥਾਣਾ ਜੈਤੋ ਵਿਖੇ ਡੀਐਸਪੀ ਜੈਤੋ ਮਨੋਜ ਕੁਮਾਰ ਅਤੇ ਥਾਣਾ ਮੁਖੀ ਨਵਪ੍ਰੀਤ ਸਿੰਘ ਵੱਲੋਂ ਇੱਕ ਸਾਂਝੀ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਦੇ ਵਿੱਚ ਉਹਨਾਂ ਦੱਸਿਆ ਕਿ ਜੈਤੋ ਵਿੱਚ ਬੀਤੀ ਦਿਨੀ ਹੋਈਆਂ ਲੜਾਈਆਂ ਦੇ ਵਿੱਚ ਜੈਤੋ ਪੁਲਿਸ ਨੇ ਅੱਠ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਅਤੇ
ਡਾਕਟਰ ਪ੍ਰਗਿਆ ਜੈਨ, ਐਸਐਸਪੀ ਫਰੀਦਕੋਟ, ਉਹਨਾਂ ਦੀ ਹਦਾਇਤਾਂ ਦੇ ਮੁਤਾਬਕ ਜਿਹੜਾ ਫਰੀਦਕੋਟ ਪੁਲਿਸ ਹੈ, ਉਹਨਾਂ ਨੇ ਗੁੰਡਾ ਅਨਸਰ ਹੈ ਜਿਹੜੇ, ਉਹਨਾਂ ਦੇ ਖਿਲਾਫ ਇੱਕ ਮੁਹਿੰਮ ਹੈ ਜਿਹੜੀ ਵਿੱਢੀ ਗਈ ਹੈ, ਜਿਹੜੇ ਕਿਸੇ ਵੀ ਤਰ੍ਹਾਂ ਦੀ ਜਿਹੜੀ ਗੁੰਡਾ ਅਨਸਰ ਦੀ ਕੋਈ ਵੀ ਕਾਰਵਾਈ ਹੈ ਜਿਹੜੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਇਸੇ ਲੜੀ ਵਿੱਚ ਕੱਲ ਐਸਆਈ ਸਿਕੰਦਰ ਸਿੰਘ, ਥਾਣਾ ਜੈਤੋ, ਉਹਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜਾ ਛੱਜਕੜ ਮਹੱਲਾ ਜੈਤੋ ਹੈ ਤੇ ਮਹੱਲਾ ਹਰਨਾਮਪੁਰਾ ਹੈ, ਕੱਲ ਇੱਥੇ ਦੋ ਧਿਰਾਂ ਜਿਹੜੇ, ਇੱਕ ਰੋਬਿਨ ਹੈ ਤੇ ਦੂਸਰਾ ਨਛੱਤਰ ਸਿੰਘ, ਇਹ ਦੋ ਜਿਹੜੇ ਵਿਅਕਤੀ ਹੈ, ਇਹਨਾਂ ਨੇ ਆਪਸ ਵਿੱਚ ਇਹਨਾਂ ਦਾ ਝਗੜਾ ਹੋਇਆ, ਜੋ ਦੋਹਾਂ ਧਿਰਾਂ ਦੇ ਵਿੱਚੋਂ ਕਰੀਬ 5-5, 6-6, ਕੁੱਲ ਟੋਟਲ 15-16 ਬੰਦਿਆਂ ਨੇ ਜਿਹੜਾ ਇੱਕ ਦੂਸਰੇ ਨਾਲ ਕੁੱਟਮਾਰ ਕੀਤੀ ਅਤੇ ਇਹਦੇ ਵਿੱਚ ਕਈਆਂ ਨੂੰ ਸੱਟਾਂ ਵੱਜੀਆਂ ਤੇ ਉਹਦੇ ਕਰਕੇ ਜਿਹੜਾ ਆਸ-ਪਾਸ ਦੇ ਏਰੀਏ ਦੇ ਵਿੱਚ ਜਿਹੜਾ ਮੁਹੱਲਾ, ਜਿਹੜਾ ਮਾਹੌਲ ਹੈ, ਉਹ ਥੋੜਾ ਗੜਬੜਾ ਗਿਆ ਸੀ। ਉਸੇ ਵਕਤ ਜਿਹੜਾ ਪੁਲਿਸ ਪਾਰਟੀ, ਇੰਸਪੈਕਟਰ ਨਵਪ੍ਰੀਤ ਸਿੰਘ, ਸਿਕੰਦਰ ਸਿੰਘ, ਸਾਰੇ ਜਿਹੜੇ ਅਸੀਂ ਮੌਕੇ ਤੇ ਪਹੁੰਚੇ। ਉੱਥੇ ਜਾ ਕੇ ਜਿਹੜਾ ਇਹਨਾਂ ਨੂੰ ਅਸੀਂ ਉਸੇ ਵਕਤ ਕਾਬੂ ਕੀਤਾ ਤੇ ਇਹਨਾਂ ਦੇ ਖਿਲਾਫ ਜਿਹੜਾ ਇਹ ਮੁਕੱਦਮਾ ਸੀ ਇੱਕ ਦਰਜ ਰਜਿਸਟਰ ਕੀਤਾ ਕਿ ਧਾਰਾ 307 ਆਈਪੀਸੀ ਤੇ ਜਾਂ ਨਵੀਂ ਜਿਹੜੀ ਬੀਐਨਐਸ ਹੈ, ਬੀਐਨਐਸ ਦੀਆਂ ਧਾਰਾ ਦੇ ਤਹਿਤ ਜਿਹੜਾ ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ। ਇਸੇ ਲੜੀ ਤਹਿਤ ਅਸੀਂ ਜਿਹੜੇ 9 ਜਿਹੜੇ ਵਿਅਕਤੀ ਹੈ, ਉਹਨਾਂ ਨੂੰ ਅਸੀਂ ਮੌਕੇ ਤੋਂ ਹੀ ਅਰੈਸਟ ਕਰ ਲਿਆ ਤੇ ਬਾਕੀ ਜਿਹੜੇ ਦੋਸ਼ੀ ਹੈ, ਉਹਨਾਂ ਦੀ ਅਸੀਂ ਤਲਾਸ਼ ਜਿਹੜੀ ਹੈ ਉਹ ਜਾਰੀ ਹੈ ਤੇ ਜਲਦੀ ਅਸੀਂ ਉਹਨਾਂ ਨੂੰ ਅਰੈਸਟ ਕਰ ਲਾਂਗੇ। ਜਿਹੜਾ ਇਹਨਾਂ ਵਿੱਚ ਇੱਕ ਜਿਹੜਾ ਮੇਨ ਦੋਸ਼ੀ ਹੈ ਰੋਬਿਨ ਸਿੰਘ, ਜਿਹੜਾ ਉਹ ਮੌਕੇ ਤੋਂ ਜਿਹੜਾ ਫਰਾਰ ਹੋ ਗਿਆ ਸੀ। ਉਸ ਤੋਂ ਬਾਅਦ ਜਦੋਂ ਗਾਂਹ ਨਾਕਾਬੰਦੀ ਅਸੀਂ ਚਾਰੇ ਪਾਸੇ ਕੀਤੀ ਤੇ ਨਾਕਾਬੰਦੀ ਦੌਰਾਨ ਜਿਹੜਾ ਜਦੋਂ ਉਹਨੂੰ ਅਰੈਸਟ ਕੀਤਾ ਤਾਂ ਉਹਦੇ ਕੋਲੋਂ ਕੱਲ 50 ਗ੍ਰਾਮ ਜਿਹੜੀ ਹੈ ਹੈਰੋਇਨ ਵੀ ਅਸੀਂ ਬਰਾਮਦ ਕੀਤੀ ਹੈ। ਉਹਦੇ ਖਿਲਾਫ ਇਸੇ ਸੰਬੰਧ ਵਿੱਚ ਅਸੀਂ ਇੱਕ ਵੱਖਰਾ ਮੁਕੱਦਮਾ ਜਿਹੜਾ ਦਰਜ ਰਜਿਸਟਰ ਕੀਤਾ ਹੈ। ਜਿਹੜੇ ਬਾਕੀ ਜਿਹੜੇ ਗੁੰਡਾ ਅਨਸਰ ਹੈਗੇ ਆ, ਜਿਨ੍ਹਾਂ ਦੀ ਤਲਾਸ਼ ਜਾਰੀ ਹੈ, ਉਹਨਾਂ ਨੂੰ ਅਸੀਂ ਸ਼ਾਮ ਤੱਕ ਅੱਜ ਸਾਰਿਆਂ ਨੂੰ ਗ੍ਰਿਫਤਾਰ ਕਰ ਲਾਂਗੇ। ਤੇ ਮੇਰੀ ਐਸਐਸਪੀ ਸਾਹਿਬ ਵੱਲੋਂ, ਡਾਕਟਰ ਪ੍ਰਗਿਆ ਜੈਨ ਵੱਲੋਂ ਸਾਰਿਆਂ ਨੂੰ ਇੱਕ ਵਾਰਨਿੰਗ ਹੈ ਕਿ ਜਿਹੜੇ ਵੀ ਕੋਈ ਗੁੰਡਾ ਅਨਸਰ ਹੈਗੇ ਆ ਜਾਂ ਜਿਹੜਾ ਵੀ ਇਸ ਤਰ੍ਹਾਂ ਦੀ ਕੋਈ ਗਲਤ ਕਾਰਵਾਈ ਕਰਦਾ, ਅਸੀਂ ਇਹਨਾਂ ਦੇ ਖਿਲਾਫ ਸਖਤ ਜਿਹੜਾ ਐਕਸ਼ਨ ਲਵਾਂਗੇ ਤੇ ਇਸ ਤਰ੍ਹਾਂ ਦੀ ਕਾਰਵਾਈ ਜਿਹੜੀ ਹੈ ਉਹ ਕਰਨ ਦੀ ਹਿਮਾਕਤ ਨਾ।
ਛੱਜਗੜ੍ਹ ਮਹੱਲਾ ਦੇ ਵਿੱਚ
ਇਹ ਛੱਜਕੜਾ ਮਹੱਲੇ ਦੀ ਗੱਲ ਕਰਦਾ ਪਿਆ ਜਿਹੜੀ ਇਹ
ਜਿਹੜੇ ਨੌ ਬੰਦੇ ਤੁਸੀਂ ਦੱਸ ਰਹੇ ਹੋ, ਉਹ ਕਿੱਥੋਂ ਦੇ ਰਹਿਣ ਵਾਲੇ?
ਛੱਜਕੜਾ ਮਹੱਲੇ ਦੇ ਹੀ ਹੈ ਜੀ, ਛੱਜਕੜੇ ਮਹੱਲੇ ਦੇ ਹੀ ਹੈ, ਮਹੱਲਾ ਨਾਮਪੁਰਾ, ਛੱਜਕੜਾ ਮਹੱਲਾ ਜਾਂ ਫਿਰ ਲੋਕਲ ਜੈਤੋ ਏਰੀਆ ਦੇ ਹੀ ਹੈ ਸਾਰੇ ਬੰਦੇ ਜਿਨ੍ਹਾਂ ਨੇ ਇਹਨਾਂ ਦੇ ਖਿਲਾਫ ਹੋਰ ਵੀ ਮੁਕੱਦਮੇ ਜਿਹੜੇ ਆ ਇਹਨਾਂ ਦੇ ਦਰਜ ਹੈਗੇ ਆ, ਕਈਆਂ ਦੇ ਖਿਲਾਫ ਦਰਜ ਹੈ, ਜਿਹਦੇ ਵਿੱਚ ਜਿਵੇਂ ਦੋਸ਼ੀ ਹੈ ਅਭਿਜੀਤ, ਇਹਦੇ ਖਿਲਾਫ ਵੀ ਇੱਕ ਮੁਕੱਦਮਾ NDPS act ਦਰਜ ਹੈ।
ਇਹਨਾਂ ਨੌਵਾਂ ਦੀ ਕੋਈ ਬੈਕਗ੍ਰਾਉਂਡ ਕਿਸ ਤਰ੍ਹਾਂ ਦੀ ਹੈ ਜੀ ਪਰਚੇ ਦੇ?
ਦੋਸ਼ੀ ਜਿਹੜਾ ਰਾਹੁਲ ਹੈ, ਇਹਦੇ ਖਿਲਾਫ ਤਿੰਨ ਮੁਕੱਦਮੇ ਜਿਹੜੇ ਆ ਦਰਜ ਹੈ। ਜਸ਼ਨ ਹੈ, ਇਹਦੇ ਖਿਲਾਫ ਇੱਕ ਮੁਕੱਦਮਾ ਦਰਜ ਹੈ। ਇੱਕ ਜਸ਼ਨਪ੍ਰੀਤ ਪੁੱਤਰ ਬਖਸ਼ੀਸ਼ ਸਿੰਘ ਹੈ, ਇਹਦੇ ਖਿਲਾਫ ਵੀ ਇੱਕ ਮੁਕੱਦਮਾ NDPS ਦਾ ਜਿਹੜਾ ਉਹ ਦਰਜ ਹੈ।
ਸਰ, ਕੀ ਕਾਰਨ ਰਿਹਾ ਜੀ ਇਹਨਾਂ ਦਾ ਝੜਪ ਹੋਈ ਹੈ?
ਇਹਨਾਂ ਦਾ ਆਪਸ ਵਿੱਚ ਕੋਈ ਪਹਿਲਾਂ ਕਹਾਸੁਣੀ ਹੋਈ ਸੀ, ਜਿਹਦੇ ਕਰਕੇ ਜਿਹੜਾ ਆਪਸ ਵਿੱਚ ਕੱਲ੍ਹ ਇਹਨਾਂ ਦਾ ਝਗੜਾ ਹੋਇਆ। ਦੋਵਾਂ ਧਿਰਾਂ ਦੇ ਜਿਹੜੇ ਇਹਨਾਂ ਨੇ ਆਪਦੇ ਆਪਦੇ ਬੰਦੇ ਜਿਹੜੇ ਇਕੱਠੇ ਕੀਤੇ ਸੀ ਤੇ ਦੋਵਾਂ ਧਿਰਾਂ ਵੱਲੋਂ ਹੀ ਅਸੀਂ ਜਿਹੜਾ ਕ੍ਰਾਸ ਦੇ ਵਿੱਚ ਪਰਚਾ ਦਰਜ ਕਰਕੇ ਤੇ ਜਿੰਨੇ ਵੀ ਦੋਸ਼ੀ ਹੈ ਜਿਹੜੇ ਅਸੀਂ ਸਾਰਿਆਂ ਨੂੰ ਅਸੀਂ 9 ਅਰੈਸਟ ਕਰ ਲਏ, ਬਾਕੀਆਂ ਨੂੰ ਅਸੀਂ ਅੱਜ ਸ਼ਾਮ ਤੱਕ ਸਾਰਿਆਂ ਨੂੰ ਅਰੈਸਟ ਕਰ
ਇਹ ਵੀ ਦੱਸਿਆ ਜਾ ਰਿਹਾ ਸੀ ਜਿਹੜੇ ਉੱਥੇ ਬੰਦੇ ਭੰਨ ਤੋੜ ਕਰਨ ਆਏ ਸੀ, ਉਹ ਮੁਕਤਸਰ ਸਾਈਡ ਦੇ ਦੱਸੇ ਜਾ ਰਹੇ ਸੀ।
ਲਏ। ਨਹੀਂ, ਉਹਨਾਂ 'ਚ ਵੀ ਕਈ ਹੈ ਜਿਹੜੇ ਮੁਕਤਸਰ ਸਾਈਡ ਦਾ ਵੀ ਹੈਗਾ, ਉਹ ਵੀ ਸਾਰੇ ਅਸੀਂ ਅਰੈਸਟ ਕਰ ਲਏ। ਟੋਟਲ 9 ਦੋਸ਼ੀ ਹੈ ਜਿਹੜੇ ਅਸੀਂ ਅਰੈਸਟ ਜਿਹੜੇ ਕੀਤੇ, ਜਿਨ੍ਹਾਂ ਵਿੱਚੋਂ 2 ਦੋਸ਼ੀ ਹੈ ਅਭਿਜੀਤ ਸਿੰਘ ਪੁੱਤਰ ਕੁਲਦੀਪ ਸਿੰਘ, ਉਹ ਮੁਕਤਸਰ ਦਾ ਹੈ, ਜਸ਼ਨਪ੍ਰੀਤ ਸਿੰਘ ਪੁੱਤਰ ਬਖਸ਼ੀਸ਼ ਸਿੰਘ ਹੈ, ਇਹ ਜਿਹੜਾ ਫਾਜ਼ਿਲਕਾ ਦਾ।
ਜਿਹੜੀ ਲੜਾਈ ਦਾ ਕਾਰਨ ਕੀ ਦੱਸਿਆ, ਜਿਹੜੇ ਦੋਨਾਂ ਤਰ੍ਹਾਂ ਜਿਹੜੀ ਲੜਾਈ ਹੋਈ ਹੈ ਕਿਸ ਵਿਸ਼ੇ ਨੂੰ ਲੈ ਕੇ?
ਇਹ ਆਪਸ ਵਿੱਚ ਕਹਾ ਸੁਣੀ ਹੋਈ ਹੈ ਇਹਨਾਂ ਦੀ, ਪਹਿਲਾਂ ਵੀ ਕੁਝ ਦਿਨ ਪਹਿਲਾਂ ਵੀ ਇਹਨਾਂ ਦੀ ਕਹਾ ਸੁਣੀ ਹੋਈ ਸੀ, ਉਦੋਂ ਵੀ ਇਹਨਾਂ ਦਾ ਆਪਸ ਵਿੱਚ, ਪਰ ਉਦੋਂ ਉਸ ਦਿਨ ਇਹਨਾਂ ਦਾ ਥੋੜ੍ਹਾ ਬਹੁਤਾ ਗਾਲੀ ਗਲੋਚ ਹੋਇਆ ਸੀ। ਕੱਲ੍ਹ ਜਿਹੜਾ ਇਹਨਾਂ ਨੇ ਆਪਦੇ ਉੱਥੇ ਬੰਦੇ ਇਕੱਠੇ ਕੀਤੇ, ਜਿਹੜਾ ਪੁਲਿਸ ਜਿਹੜੀ ਹੈ ਉਸੇ ਵਕਤ ਮੌਕੇ 'ਤੇ ਪਹੁੰਚ ਗਈ ਸੀ, ਸਾਡੀ ਪੁਲਿਸ ਟੀਮ ਮੌਕੇ 'ਤੇ ਪਹੁੰਚ ਗਈ ਸੀ, ਜਿਹੜਾ ਇਹਨਾਂ ਨੂੰ ਅਸੀਂ ਮੌਕੇ ਤੋਂ ਹੀ ਉੱਥੋਂ ਅਸੀਂ ਕਾਬੂ ਕਰ ਲਿਆ।
ਹਾਂ, ਜਿਹੜੇ ਜ਼ਖਮੀ ਹੋਏ ਸਰ, ਉਹਦੇ ਕਿੰਨੀ ਕੁ ਸੱਟ?
ਤੇ
ਉਹਨਾਂ ਦਾ ਅਸੀਂ MLR ਜਿਹੜੀ ਹਾਸਲ ਕਰ ਲਈ ਹੈ ਤੇ ਉਹਨਾਂ ਦੀ ਅਸੀਂ ਡਾਕਟਰ ਰਿਪੋਰਟ ਲੈ ਰਹੇ ਹਾਂ ਤੇ ਉਸ ਦੇ ਮੁਤਾਬਕ ਜਿਹੜਾ ਉਹਨਾਂ ਦਾ ਬਿਆਨ ਵੀ ਅਸੀਂ ਦਰਜ ਕਰ ਰਹੇ ਹਾਂ।
ਠੀਕ ਹੈ ਸਰ।
ਕੀ ਸੁਨੇਹਾ ਦੇਣਾ ਚਾਹੁੰਦੇ ਹੋ ਜੀ?